ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਇੱਕ ਅਜਿਹਾ ਪਿੰਡ ਹੈ ਜਿੱਥੇ ਕਿ ਲੋਕਾਂ ਨੇ ਵੋਟਾਂ ਦਾ boycott ਕੀਤਾ ਹੈ। ਜੀ ਹਾਂ, ਪਿੰਡ ਵਾਸੀਆਂ ਨੇ ਚੋਣ ਪ੍ਰਕਿਰਿਆ ਦਾ boycott ਕੀਤਾ ਹੈ। ਦੱਸ ਦਈਏ ਕਿ ਅਜਨਾਲਾ ਦੇ ਪਿੰਡ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਬੀਤੀ ਰਾਤ ਜਦ ਇੱਕ ਅਣਪਛਾਤੇ ਮੋਟਰਸਾਈਕਲ ਸਵਾਰ ਦੇ ਵੱਲੋਂ, ਨਕਾਬਪੋਸ਼ਾਂ ਦੇ ਵੱਲੋਂ, ਵਿਅਕਤੀਆਂ ਵੱਲੋਂ ਨੌਜਵਾਨ ਦੀਪਿੰਦਰ ਸਿੰਘ ਦੀਪੂ ਲੱਖੋਵਾਲੀਆ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦਾ ਰੋਸ਼ ਅੱਜ ਉਹਨਾਂ ਦੇ ਮਨਾਂ ਦੇ ਵਿੱਚ ਹੈ। ਸਮੂਹ ਪਿੰਡ ਵਾਲੇ ਇਕੱਠੇ ਹੋ ਜਾਂਦੇ ਨੇ, ਚੋਣ ਪ੍ਰਕਿਰਿਆ ਦਾ ਮੁਕੰਮਲ boycott ਕਰਦੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ polling booth ਤੇ ਇੱਕ ਵੀ ਵਿਅਕਤੀ ਨਜ਼ਰ ਨਹੀਂ ਆਇਆ, polling booth ਖਾਲੀ ਨਜ਼ਰ ਆਏ ਨੇ। ਪਿੰਡ ਦੇ ਸਰਪੰਚ ਜਗਤਾਰ ਸਿੰਘ ਲੱਖੋਵਾਲੀਆ ਨੇ ਕਿਹਾ ਹੈ ਕਿ ਦੀਪਿੰਦਰ ਦੀ ਮੌਤ ਤੇ ਉਹਨਾਂ ਨੂੰ ਅਫਸੋਸ ਹੈ, ਜਿਸ ਤੋਂ ਬਾਅਦ ਉਹਨਾਂ ਵੋਟਾਂ ਨਾ ਪਾਉਣ ਦਾ ਫੈਸਲਾ ਕੀਤਾ ਹੈ। ਦੱਸ ਦਈਏ ਕਿ ਪਿੰਡ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਂਦੀ ਹੈ, ਪਿੰਡ ਵਾਸੀ ਚੋਣਾਂ ਦਾ boycott ਕਰਨ। ਸੋ ਅਜਿਹਾ ਪਹਿਲਾ ਪਿੰਡ ਹੈ ਜਿਸ ਦੇ ਪੂਰੇ ਪਿੰਡ ਦੇ ਵੱਲੋਂ ਚੋਣਾਂ ਦਾ boycott ਕੀਤਾ ਜਾ ਰਿਹਾ ਹੈ। ਬੀਤੀ ਰਾਤ ਇੱਕ ਹਾਦਸਾ ਹੁੰਦਾ ਹੈ, ਜਿਸ ਤੋਂ ਬਾਅਦ ਪਿੰਡ ਵਾਸੀ ਇਹ ਫੈਸਲਾ ਲੈਂਦੇ ਨੇ।
ਤੇ ਅਸੀਂ ਫੈਸਲਾ ਲਿਆ ਵੀ ਅਸੀਂ ਸਾਰੇ ਇਹਦਾ boycott ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨ੍ਹੇਵਾਹ ਗੋਲੀਆਂ ਮਾਰ ਕੇ ਤੇ ਇਹਦੀ ਡੈਥ। ਇਹ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ। ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ।
ਸਵੇਰ ਦੀ ਕੋਈ ਪੋਲਿੰਗ ਹੋਈ ਵੋਟ ਪਿੰਡ?
ਇੱਕ ਵੋਟ ਨਹੀਂ ਪੋਲਿੰਗ ਹੁੰਦੀ, ਵੋਟ ਪੋਲਿੰਗ 7 ਵਜੇ ਸ਼ੁਰੂ ਹੋਣੀ ਹੈ, ਅਸੀਂ 6 ਵਜੇ ਉਹਨਾਂ ਕੋਲ ਚੱਲ ਗਏ ਵੀ ਆਪਾਂ ਕਿਸੇ ਵੋਟ ਨਹੀਂ ਪਾਉਣੀ। ਹਾਂਜੀ, ਇੱਕ ਵੋਟ।
ਗੁਰਦੁਆਰਾ ਸਾਹਿਬ ਅਨਾਉਂਸਮੈਂਟ ਹੋਈ?
ਹਾਂਜੀ, ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟ ਕਰਾਈ ਹੈ ਵੀ ਅਸੀਂ ਕੋਈ ਵੋਟ ਪਾਉਣ ਨਾ ਆਵੇ।
ਮੰਗ ਕੀ ਕਰਦੇ ਸਰਕਾਰ?
ਮੰਗ ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਨੂੰ ਇਹ ਕਾਤਲ ਲੱਭਣਾ ਚਾਹੀਦਾ ਤੇ ਛੇਤੀ ਤੋਂ ਛੇਤੀ ਕਾਤਲ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਇੱਕ ਅਜਿਹਾ ਪਿੰਡ ਹੈ ਜਿੱਥੇ ਕਿ ਲੋਕਾਂ ਨੇ ਵੋਟਾਂ ਦਾ boycott ਕੀਤਾ ਹੈ। ਜੀ ਹਾਂ, ਪਿੰਡ ਵਾਸੀਆਂ ਨੇ ਚੋਣ ਪ੍ਰਕਿਰਿਆ ਦਾ boycott ਕੀਤਾ ਹੈ। ਦੱਸ ਦਈਏ ਕਿ ਅਜਨਾਲਾ ਦੇ ਪਿੰਡ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਬੀਤੀ ਰਾਤ ਜਦ ਇੱਕ ਅਣਪਛਾਤੇ ਮੋਟਰਸਾਈਕਲ ਸਵਾਰ ਦੇ ਵੱਲੋਂ, ਨਕਾਬਪੋਸ਼ਾਂ ਦੇ ਵੱਲੋਂ, ਵਿਅਕਤੀਆਂ ਵੱਲੋਂ ਨੌਜਵਾਨ ਦੀਪਿੰਦਰ ਸਿੰਘ ਦੀਪੂ ਲੱਖੋਵਾਲੀਆ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦਾ ਰੋਸ਼ ਅੱਜ ਉਹਨਾਂ ਦੇ ਮਨਾਂ ਦੇ ਵਿੱਚ ਹੈ। ਸਮੂਹ ਪਿੰਡ ਵਾਲੇ ਇਕੱਠੇ ਹੋ ਜਾਂਦੇ ਨੇ, ਚੋਣ ਪ੍ਰਕਿਰਿਆ ਦਾ ਮੁਕੰਮਲ boycott ਕਰਦੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ polling booth ਤੇ ਇੱਕ ਵੀ ਵਿਅਕਤੀ ਨਜ਼ਰ ਨਹੀਂ ਆਇਆ, polling booth ਖਾਲੀ ਨਜ਼ਰ ਆਏ ਨੇ। ਪਿੰਡ ਦੇ ਸਰਪੰਚ ਜਗਤਾਰ ਸਿੰਘ ਲੱਖੋਵਾਲੀਆ ਨੇ ਕਿਹਾ ਹੈ ਕਿ ਦੀਪਿੰਦਰ ਦੀ ਮੌਤ ਤੇ ਉਹਨਾਂ ਨੂੰ ਅਫਸੋਸ ਹੈ, ਜਿਸ ਤੋਂ ਬਾਅਦ ਉਹਨਾਂ ਵੋਟਾਂ ਨਾ ਪਾਉਣ ਦਾ ਫੈਸਲਾ ਕੀਤਾ ਹੈ। ਦੱਸ ਦਈਏ ਕਿ ਪਿੰਡ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਂਦੀ ਹੈ, ਪਿੰਡ ਵਾਸੀ ਚੋਣਾਂ ਦਾ boycott ਕਰਨ। ਸੋ ਅਜਿਹਾ ਪਹਿਲਾ ਪਿੰਡ ਹੈ ਜਿਸ ਦੇ ਪੂਰੇ ਪਿੰਡ ਦੇ ਵੱਲੋਂ ਚੋਣਾਂ ਦਾ boycott ਕੀਤਾ ਜਾ ਰਿਹਾ ਹੈ। ਬੀਤੀ ਰਾਤ ਇੱਕ ਹਾਦਸਾ ਹੁੰਦਾ ਹੈ, ਜਿਸ ਤੋਂ ਬਾਅਦ ਪਿੰਡ ਵਾਸੀ ਇਹ ਫੈਸਲਾ ਲੈਂਦੇ ਨੇ।
ਤੇ ਅਸੀਂ ਫੈਸਲਾ ਲਿਆ ਵੀ ਅਸੀਂ ਸਾਰੇ ਇਹਦਾ boycott ਕਰਾਂਗੇ। ਸਾਡਾ ਭਤੀਜਾ ਲੱਗਦਾ ਸੀ ਤੇ ਇਹਨੂੰ ਅੰਨ੍ਹੇਵਾਹ ਗੋਲੀਆਂ ਮਾਰ ਕੇ ਤੇ ਇਹਦੀ ਡੈਥ।
ਇਹ ਦੀ ਸਾਨੂੰ ਕਾਰਨ ਦਾ ਨਹੀਂ ਪਤਾ ਲੱਗਾ ਕੀ ਕਾਰਨ, ਦੋ ਬੰਦੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਆਣ ਕੇ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਤੇ ਡੈਥ ਕਰਤੀ ਆ। ਤੇ ਅਸੀਂ ਹੁਣ ਇਹ ਫੈਸਲਾ ਪਿੰਡ ਵੱਲੋਂ, ਸਾਰੇ ਪਿੰਡ ਦੇ ਸਾਰੀਆਂ ਪਾਰਟੀਆਂ ਨੇ ਇਹ ਫੈਸਲਾ ਲਿਆ ਵੀ ਅਸੀਂ ਕੋਈ ਆਪਣਾ ਇਹ ਵੋਟ ਨਹੀਂ ਪਾਵਾਂਗੇ।
ਸਵੇਰ ਦੀ ਕੋਈ ਪੋਲਿੰਗ ਹੋਈ ਵੋਟ ਪਿੰਡ?
ਇੱਕ ਵੋਟ ਨਹੀਂ ਪੋਲਿੰਗ ਹੁੰਦੀ, ਵੋਟ ਪੋਲਿੰਗ 7 ਵਜੇ ਸ਼ੁਰੂ ਹੋਣੀ ਹੈ, ਅਸੀਂ 6 ਵਜੇ ਉਹਨਾਂ ਕੋਲ ਚੱਲ ਕੇ ਵੀ ਆਪਾਂ ਕਿਸੇ ਵੋਟ ਨਹੀਂ ਪਾਉਣੀ। ਹਾਂਜੀ, ਇੱਕ ਵੋਟ।
ਗੁਰਦੁਆਰਾ ਸਾਹਿਬ ਅਨਾਉਂਸਮੈਂਟ ਦਿੱਤੀ?
ਹਾਂਜੀ, ਗੁਰਦੁਆਰਾ ਸਾਹਿਬ ਵੀ ਅਨਾਉਂਸਮੈਂਟ ਕਰਾਈ ਹੈ ਵੀ ਅਸੀਂ ਕੋਈ ਵੋਟ ਪਾਉਣ ਨਾ ਆਵੇ।
ਮੰਗ ਕੀ ਕਰਦੇ ਸਰਕਾਰ?
ਮੰਗ ਇਹ ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਨੂੰ ਇਹ ਕਾਤਲ ਲੱਭਣਾ ਚਾਹੀਦਾ ਤੇ ਛੇਤੀ ਤੋਂ ਛੇਤੀ ਕਾਤਲ ਲੱਭਣਾ ਚਾਹੀਦਾ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।